ਜਗ੍ਹਾ ਬਾਰੇ ਕੁਝ ਦੱਸੋ ਜੀ ਬਾਬਾ ਜੀ।
ਸਨ ਆਪਾਂ ਅਠਾਰਾਂ ਇੱਥੇ ਸੀ, ਚਾਰ ਬਾਬੇ ਸੀ ਨਾਲ,
ਹਾਂਜੀ।
ਪੰਜ ਸਿੰਘ ਸੀ ਨਾਲ। ਅਸੀਂ ਇੱਥੇ ਸਨ ਅਠਾਨਵੇਂ ਦੇ ਵਿੱਚ ਪਹੁੰਚੇ ਇੱਥੇ ਆ ਗਏ। ਜਿਵੇਂ ਜੰਗਲ ਸੀ, ਸੱਪ ਸੀ, ਗੂਹਾਂ ਸੀ, ਇਹੋ ਜਿਹਾ ਲੱਟਰ ਪੁੱਟਰ ਜੰਗਲੀ ਮਾਲ ਹੀ ਸੀਗਾ ਜੀ ਸਾਰਾ ਇੱਥੇ, ਬੰਦਾ ਕੋਈ ਨਹੀਂ ਸੀ ਇੱਥੇ।
ਠੀਕ ਹੈ ਜੀ।
ਆਏ ਤਾਂ ਫਿਰ ਬਾਬਿਆਂ ਨੂੰ ਇਹ ਜਗ੍ਹਾ ਪਿਆਰੀ ਲੱਗੀ, ਉਹਨਾਂ ਨੇ ਵੀ ਝਾੜੂ ਦਾ ਕੇ ਤੇ ਇਹ ਚਾਰ ਮਹੀਨੇ ਮਹਾਰਾਜ ਇੱਥੇ ਰਹੇ ਸੀ ਜਗ੍ਹਾ 'ਤੇ ਕੁਲਵੀਰ ਸਿੰਘ।
ਠੀਕ ਹੈ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਫਿਰ ਕੰਮ ਇੱਥੇ ਸੇਵਾ ਦੀ ਸ਼ੁਰੂ ਕਰ ਲਈ, ਨਾਲ ਬੋਲੀ ਦੀ ਸੇਵਾ ਸ਼ੁਰੂ ਕਰ ਲਈ। ਆ ਆਪਣੀਆਂ ਬੋਲੀ ਸਾਹਿਬ ਦਾ ਪਹਿਲਾਂ ਦਰਬਾਰ ਬਣਾਇਆ, ਫਿਰ ਇਹ ਬੋਲੀ ਨੂੰ ਲੱਗੀਆਂ ਜਾਂਦੀਆਂ, ਹੁਣ ਸੇਵਾ ਗਾਂ ਚੱਲ ਰਹੀ ਆ।
ਹਲਾ। ਠੀਕ ਹੈ ਜੀ।
ਇਹ ਜਗ੍ਹਾ ਬਹੁਤ ਪੁਰਾਤਨ ਹੈ, ਇਹ ਪੂਜਨੀਕ ਜਗ੍ਹਾ ਹੈ।
ਠੀਕ ਹੈ ਜੀ।
ਮਨ ਦੀਆਂ ਮੁਰਾਦਾਂ ਇਹ ਜਗ੍ਹਾ ਤੋਂ ਸਭ ਦੀਆਂ ਪੂਰਨ ਹੁੰਦੀਆਂ, ਰੋਂਦੇ ਆਉਂਦੇ ਆ ਇੱਥੋਂ, ਹੱਸਦੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ
ਤੁਸੀਂ ਦੇਖਦੇ ਹੋ ਸਾਰੀ ਜਗ੍ਹਾ ਨੂੰ ਜੀ ਫਿਰ?
ਹਾਂਜੀ, ਬਸ ਅਸੀਂ ਵੀ ਬੈਠੇ ਮਹਾਰਾਜ ਇੱਥੇ।
ਠੀਕ ਹੈ ਜੀ।
ਹਾਂ
ਬਹੁਤ ਪੁਰਾਣੀ ਜਗ੍ਹਾ ਜੀ ਹੈ।
ਹਾਂ, ਜਗ੍ਹਾ ਪੁਰਾਤਨ ਹੈ, ਜਗ੍ਹਾ ਪੁਰਾਤਨ ਹੈ, ਤ੍ਰੇਤਾ ਯੁੱਗ ਦੀ ਹੈ, ਰਾਮਚੰਦਰ ਵੇਲੇ ਦੀ ਪਈ ਹੈ ਇਹ।
ਅੱਛਾ ਜੀ। ਹਾਂਜੀ। ਕਾਫੀ ਜ਼ਿਆਦਾ ਜੀ ਇੱਥੇ ਜ਼ਮੀਨ ਇਹ।
ਹਾਂਜੀ, ਇਹ ਹੈਗੇ ਪੰਜ ਕਿੱਲੇ।
ਅੱਛਾ ਜੀ, ਪੇੜ ਪੌਦੇ ਵੀ ਕਾਹਦੇ ਲੱਗੇ ਜੀ, ਦਰਖਤ ਆ?
ਇਹ ਪੇੜ ਹਰੇਕ ਤਰ੍ਹਾਂ ਦਾ ਹੀ ਹੈ ਜੀ ਇੱਥੇ, ਜਿਹੜਾ ਪੁੱਛੋ ਉਹੀ ਹੈ।
ਠੀਕ ਹੈ ਜੀ।
ਜੰਡ ਆ, ਕਰੀਰ ਆ ਪੁਰਾਣੇ, ਹੁਣ ਹੁਣ ਤਾਂ ਕਰੀਰ ਤਾਂ ਖਤਮ ਹੀ ਹੋ ਗਈ, ਆਪਣੇ ਨਵੇਂ ਮੁੰਡੇ ਦਾ ਪਤਾ ਨਹੀਂ ਕਰੀਰ ਕੀ ਚੀਜ਼ ਹੈ।
ਹਾਂਜੀ।
ਕਰੀਰ ਆ, ਜੰਡ ਬਹੁਤ ਖੜੇ ਆ, ਜੰਡ ਜਿੱਥੇ ਮਿਰਜ਼ਾ ਮਾਰਿਆ ਸੀ ਜੰਡ ਥੱਲੇ, ਉਹ ਮਿਰ ਜੰਡ ਖੜੇ ਆ ਤੇ ਨੌ ਦਸ ਜੰਡ ਆ।
ਅੱਛਾ। ਠੀਕ ਹੈ ਜੀ।
ਪਿੱਪਲ ਬਹੁਤ ਹੈ, ਨਿੰਮਾਂ ਬਹੁਤ ਹੈ, ਯਾਨੀ ਹਰੇਕ ਚੀਜ਼ ਬਨਸਪਤੀ ਹੈਗੀ ਇੱਥੇ।
ਬਾਕੀ ਇੱਥੇ ਕਿਹੜਾ ਦਿਨ ਲੱਗਦਾ ਜੀ ਇੱਥੇ?
ਦਿਨ ਇੱਥੇ ਆਪਾਂ ਦਸਵੀਂ ਮਨਾਉਂਦੇ ਹਾਂ ਹਰੇਕ ਮਹੀਨੇ, ਤੇ ਦੋ ਪ੍ਰੋਗਰਾਮ ਵੱਡੇ ਆ, ਇੱਕ ਬਾਬਾ ਅਵਤਾਰ ਸਿੰਘ ਦਾ ਜਨਮ ਦਿਨ ਦਸ ਫੱਗਣ ਦਾ ਬਾਈ ਫਰਵਰੀ, ਤੇ ਇੱਕ ਹੈਗਾ ਇੱਕ ਜੂਨ ਦੀ ਆਪਾਂ ਬਰਸੀ ਮਨਾਉਂਦੇ ਹਾਂ।
ਹਾਂਜੀ। ਅੱਛਾ ਜੀ।
ਇੱਕ ਜੂਨ ਨੂੰ ਤੀਹ ਨੂੰ ਭੋਗ ਅਖੰਡ ਪਾਠ ਰੱਖ ਲੈਂਦੇ ਹਾਂ, ਤੀਹ ਇਕੱਤੀ ਤੇ ਪਹਿਲੀ ਨੂੰ ਭੋਗ।
ਇੱਕ ਜੂਨ ਦੇ, ਠੀਕ ਹੈ ਜੀ। ਠੀਕ ਹੈ ਜੀ। ਹੋਰ ਕੁਛ ਦੱਸਣਾ ਚਾਹੁੰਦੇ ਆ ਜੀ, ਕੁਛ ਕਹਿਣਾ ਚਾਹੁੰਦੇ ਆ ਜੀ?
ਨਹੀਂ ਉਹ ਠੀਕ ਹੈ, ਪੁੱਛੋ ਜ਼ਰਾ ਦੱਸਾਂਗੇ।
ਹਾਂਜੀ।
ਹਾਂ,
ਤੁਸੀਂ ਪੁੱਛਣਾ ਚਾਹੁੰਦੇ ਜੀ ਕੁਛ ਬਾਬਾ ਜੀ ਨੂੰ?
ਪੁੱਛੋ, ਜਗ੍ਹਾ ਦੇਖ ਲੈਂਦੇ ਆਪਾਂ, ਦਿਖਾ ਦੇਣਗੇ ਬਾਬਾ ਜੀ ਜਗ੍ਹਾ।
ਹਾਂਜੀ, ਬਾਬਾ ਜੀ ਸਾਨੂੰ ਜਗ੍ਹਾ ਵੀ ਦਿਖਾ ਦਿਓ। ਦੇਖ ਲਈ ਜਗ੍ਹਾ ਜੀ?
ਜਗ੍ਹਾ ਦੇਖ ਅੱਗੇ ਨਹੀਂ ਮਰਿਆ ਨਾ ਕਿਹੜਾ, ਤੂੰ ਮਾਰਿਆ ਨਹੀਂ ਕਿਹੜਾ?
ਨਹੀਂ ਜੀ, ਦੇਖ ਆਉਂਦੇ ਜੀ ਇੱਕ ਵਾਰੀ।
ਚੱਲ ਚੱਲੇ ਨਹੀਂ ਜਾ,
ਹਾਂਜੀ। ਹੋ ਗਿਆ।
ਤੁਸੀਂ ਬੈਠੋਗੇ ਤੁਸੀਂ ਇਹ ਕਰ ਦੂ ਕੱਲਾ ਹੀ ਇਹ
ਹਾਂਜੀ, ਮੈਂ ਬਹਿੰਦਾ ਜੀ। ਹਾਂਜੀ।
ਨਾਲ ਹੀ ਚੱਲ, ਕੋਈ ਨਹੀਂ, ਨਾਲ ਹੀ।
ਚਲੋ ਜੀ। ਕੈਮਰਾ ਘੱਟ ਲਾਓ, ਹੱਥ ਨਾ ਤੁਹਾਡਾ ਮੂਹਰੇ।
ਵੀਰ।
ਹਾਂਜੀ।
ਚਲ ਉੱਠ।
ਆਹ ਸੀ ਲਿਆ ਸੀ, ਬਹੁਤ ਵਧੀਆ ਲੱਗਦਾ। ਬਾਣਾ ਪੁਰਾਣੇ, ਹੁਣ ਤਾਂ ਬਾਣੀ ਹੈ ਨਹੀਂ।
ਚਲਾ ਬੰਦਰ।
ਵਿੱਚ ਰਹਿਣ ਦੇ ਫਿਰ ਉਹਨੂੰ।
ਆਇਆ ਨਾ, ਪੁੱਛੀ ਚੱਲੀ।
ਪੁੱਛ ਲਓ ਬਾਬਾ ਜੀ।
ਆਜਾ ਆਜਾ ਕਰਾਂ। ਬਾਈ, ਇੱਥੇ ਦਾ ਕੀ ਆਜੂ ਬਾਬਾ ਜੀ?
ਠੀਕ ਹੈ, ਬਸ।
ਠੀਕ ਹੈ ਜੀ।
ਜੇ ਅੰਦਰ ਪੂਰਾ ਸਾਹਿਬ ਦੀ ਰਵਣੀ, ਇਹ ਵੀ ਦੇਖ ਲੈ ਖਿੱਚ।
ਜੀ ਨੇ ਪੂਰਾ ਸਾਹਿਬ ਬਾਬਾ ਜੀ ਦਾ।
ਥੱਲੇ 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 ਜਾ ਵੜਾ, ਉੱਤਰੇ ਥੱਲੇ। ਆਹ ਬੱਤੀ ਜਗਾ ਲਾ, ਆਹ ਬੱਤੀ ਜਗਾ ਲਾ। ਸਰੂਪ ਵੀ ਲੱਗੇ ਸੁਪਰ ਦੇ ਸਾਰੇ ਵਿੱਚ।
ਜੇ।